ਪੰਜਾਬ ਦੇ ਵਿੱਚ ਲਗਾਤਾਰ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਦੱਸਦੀ ਕਿ ਇੱਕ ਹੋਰ CCTV ਕੈਮਰੇ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਖਰ ਕਿਸ ਤਰ੍ਹਾਂ ਇੱਕ ਚੋਰ ਬੜੇ ਹੀ ਆਰਾਮ ਨਾਲ ਮੂੰਹ ਤੇ ਕੱਪੜਾ ਬੰਨ੍ਹ ਕੇ, ਰੁਮਾਲ ਬੰਨ੍ਹ ਕੇ ਆਉਂਦਾ ਹੈ ਅਤੇ ਮੋਟਰਸਾਈਕਲ ਨੂੰ ਮੋੜ ਕੇ ਬੜੇ ਹੀ ਆਰਾਮ ਨਾਲ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੱਸਦੀ ਕਿ ਇਹ ਵੀਡੀਓ samrala ਸ਼ਹਿਰ ਦੀ ਹੈ, ਜਿੱਥੇ ਦੱਸਦੀ ਕਿ ਮੋਟਰਸਾਈਕਲ ਚੋਰਾਂ ਵੱਲੋਂ ਤਿੰਨ ਮੋਟਰਸਾਈਕਲ ਸਮੇਤ ਇੱਕ ਕਾਰ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਗਏ ਨੇ। ਦੱਸਦੀ ਕਿ ਪੀੜਤ ਲੋਕਾਂ ਵੱਲੋਂ ਕੀ ਕਹਿਣਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਬਾਰੇ ਕੀ ਕਹਿਣਾ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਸਰ, ਸਾਡੇ ਦੋ ਮੋਟਰਾਂ ਦੀ ਚੋਰੀ ਹੋ ਗਈ ਜੀ। ਇੱਕ ਪਲੈਟੀਨਾ ਸੀ ਅਤੇ ਇੱਕ ਸਪਲੈਂਡਰ। ਪਲੈਟੀਨਾ ਮੇਰਾ ਮੋਟਰਸਾਈਕਲ ਸੀ ਅਤੇ ਸਪਲੈਂਡਰ ਮੇਰੇ ਬ੍ਰਦਰ ਦਾ ਸੀਗਾ ਅਤੇ ਦੋਨੋਂ ਮੋਟਰਸਾਈਕਲਾਂ 'ਤੇ ਅਸੀਂ ਕੰਮਾਂ ਕਾਰਾਂ 'ਤੇ ਆਉਂਦੇ ਸੀ, ਜਾਂਦੇ ਸੀਗੇ। ਸਰ, ਘਰ ਉਹਦੇ ਉਹਨਾਂ ਦੇ ਉਹਨਾਂ ਦੇ ਸਿਰ 'ਤੇ ਹੀ ਚੱਲਦਾ ਸੀ। ਤਨਖਾਹਾਂ ਘੱਟ ਨੇ, ਗਰੀਬ ਬੰਦੇ ਆ। ਮਹਾਰਾਜ, ਪੁਲਿਸ ਸ- ਸਰਪੰਚ ਨੂੰ ਫੋਨ ਕਰਿਆ ਸੀ ਅਤੇ ਸਰਪੰਚ ਨਾਲ ਅਸੀਂ ਥਾਣੇ ਗਏ, ਰਿਪੋਰਟ ਲਿਖਾਈ ਅਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਸਰ।
ਇਹ ਕਿੱਧਰ ਦੀ ਘਟਨਾ ਹੈ?
ਇਹ ਸਰ ਵੀਰਵਾਰ ਵਾਲੇ ਦਿਨ ਦੀ ਘਟਨਾ ਜੀ।
ਇਹ ਫਿਰ ਰਿਪੋਰਟ ਕਿੱਦਾਂ ਲਿਖਾਈ ਸੀ?
ਸ਼ੁੱਕਰਵਾਰ ਵਾਲੇ ਦਿਨ ਸਵੇਰੇ ਲਿਖਾ ਕੇ ਆਏ ਸੀਗੇ ਜੀ।
ਤੇ ਪੁਲਿਸ ਆਈ ਨਹੀਂ ਹਾਲੇ ਤੱਕ?
ਨਹੀਂ ਸਰ, ਆਈ ਨਹੀਂ ਹੈਗੀ ਜੀ।
ਤੇ ਕੀ ਕਿਹਾ ਗਿਆ ਪੁਲਿਸ ਵੱਲੋਂ?
ਪੁਲਿਸ ਵੱਲੋਂ ਇਹੀ ਕਿਹਾ ਗਿਆ, ਕਹਿੰਦੇ ਵੀ ਕੈਮਰੇ ਚੈੱਕ ਕਰੋ ਤੁਸੀਂ ਜਾ ਕੇ। ਸਰ, ਸਾਨੂੰ ਕੋਈ ਕੈਮਰੇ ਚੈੱਕ ਕਰਾ ਨਹੀਂ ਰਿਹਾ ਹੈਗਾ।
ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹੀ ਕਰਦੇ ਆ, ਸਾਡੇ ਜਲਦ ਤੋਂ ਜਲਦ ਸਾਨੂੰ ਸਾਡੇ ਮੋਟਰਸਾਈਕਲ ਮਿਲ ਜਾਣ। ਅਸੀਂ ਗਰੀਬ ਬੰਦੇ ਆ ਸਰ, ਸਾਤੋਂ ਲੈ ਵੀ ਨਹੀਂ ਹੋਣੇ ਹੈਗੇ। ਅਸੀਂ
ਦੁ- ਦੁਬਾਰਾ ਗਏ ਸੀ ਥਾਣੇ?
ਦੁਬਾਰਾ ਨਹੀਂ ਸਰ ਥਾਣੇ ਗਏ ਹੈਗੇ। ਫੋਨ ਆਏ ਸੀਗੇ ਕੱਲ੍ਹ, ਸਰ ਦਾ ਫੋਨ ਆਇਆ ਸੀਗਾ ਅਤੇ ਉਹ ਕਹਿੰਦੇ ਵੀ ਅਸੀਂ ਆ ਰਹੇ ਹਾਂ ਅਤੇ ਮੁੜ ਕੇ ਸਰ ਵੀ ਨਹੀਂ ਆਏ ਹੈਗੇ।
ਸਾਡੇ ਮੋਟਰਸਾਈਕਲ ਚੋਰੀ ਹੋ ਗਿਆ ਜੀ ਤੇ ਆਪਣੇ ਇੱਕੀ ਤਰੀਕ ਨੂੰ ਜੀ।
ਕਿਹੜਾ ਮੋਟਰਸਾਈਕਲ ਤੁਹਾਡਾ?
ਮੇਰਾ ਸਪਲੈਂਡਰ ਮੋਟਰਸਾਈਕਲ ਸੀਗਾ ਜੀ।
ਕਿਹੜਾ ਮਾਡਲ ਸੀ?
ਮਾਡਲ ਦੋ ਹਜ਼ਾਰ ਬਾਈ ਸੀਗਾ ਜੀ।
ਇਹਦੀ ਕੰਪਲੇਂਟ ਲਿਖਾਈ ਪੁਲਿਸ ਨੂੰ?
ਕਰਵਾਈ ਸੀਗੀ, ਕੋਈ ਕਾਰਵਾਈ ਨਹੀਂ ਹੋਈ ਜੀ।
ਪੁਲਿਸ ਆਈ ਨਹੀਂ?
ਨਹੀਂ ਆਈ ਨਹੀਂ ਹੈਗੀ।
ਕੀ ਕਹਿਣਾ ਚਾਹੁੰਦੇ ਹੋ ਘਟਨਾ ਲੈ ਕੇ?
ਅਸੀਂ ਆਹੀ ਕਹਿੰਦੇ ਚਲੋ ਸਾਨੂੰ ਇਨਸਾਫ ਮਿਲੇ, ਸਾ- ਸਾਨੂੰ ਸਾਡਾ ਮੋਟਰਸਾਈਕਲ ਮਿਲ ਜਾਵੇ ਜੀ। ਤੇ ਅਹ, ਸਰਪੰਚ ਵੱਲੋਂ ਵੀ ਅਸੀਂ ਸ- ਦੱਸਿਆ ਜੀ ਸਰਪੰਚ ਨੂੰ ਵੀ, ਸਰਪੰਚ ਨੇ ਵੀ ਸਾਡੇ ਕੋਈ ਕਾਰਵਾਈ ਨਹੀਂ ਕਰੀ, ਨਾ ਸਰਪੰਚ ਘਰੇ ਆ ਕੇ ਗਏ ਸਾਡੇ ਕੋਲ। ਤੇ ਕੈਮਰੇ ਬੋਲਣ ਲਈ ਸਾਨੂੰ ਪੁਲਿਸ ਨੇ ਕਿਹਾ ਸੀਗਾ ਸਰ, ਉਹ ਪੁਲਿਸ ਨੇ ਸਾਨੂੰ ਆਪ ਕਿਹਾ ਕਿ ਸਾਨੂੰ ਕਹਿੰਦੇ ਸ- ਪਿੰਡ ਦੇ ਸਰਪੰਚ ਨੂੰ ਲੈ ਕੇ ਜਾਇਓ ਨਾਲ। ਤੇ ਸਰਪੰਚ ਨੇ ਸਾ- ਸਰਪੰਚ ਸਾਡੇ ਨਾਲ ਕੋਈ ਪੰਚ ਨਾਲ ਕੋਈ ਸਰਪੰਚ ਆ ਕੇ ਸਾਡੇ ਨਾਲ ਖੜਾ ਨਹੀਂ ਹੈਗਾ।
ਜੀ ਪੁਲਿਸ ਹਾਲੇ ਤੱਕ ਘਰੇ ਆਈ ਜੀ?
ਪੁਲਿਸ ਵੀ ਨਹੀਂ ਘਰੇ ਆਈ ਹੈਗੀ।
ਇਹ ਜੇ ਤੁਸੀਂ ਮੋਟਰਸਾਈਕਲ ਨਕਦ ਲਿੱਤਾ ਸੀ ਕਿਸ਼ਤਾਂ ਤੇ?
ਮੈਂ ਕਿਸ਼ਤਾਂ ਤੇ ਮੋਟਰਸਾਈਕਲ ਲਿੱਤਾ ਸੀਗਾ ਜੀ, ਹਾਲੇ ਤਾਂ ਕੋਈ ਕਿਸ਼ਤਾਂ ਵੀ ਚੱਲ ਰਹੀਆਂ ਨੇ ਜੀ ਉਹਦੀਆਂ।
ਤਕਰੀਬਨ ਵੀਹ ਤਰੀਕ ਦੀ ਗੱਲ ਹੈ, ਸਾਡੇ ਘਰ ਦੇ ਬਾਹਰੋਂ ਦੁਪਹਿਰੇ ਦਿਨ ਦਿਹਾੜੇ ਇੱਕ ਵਜੇ ਸਾਡੀ ਗੱਡੀ ਚੋਰੀ ਹੋ ਗਈ ਹੈ, ਜਿਹੜੀ ਕਿ ਅਸੀਂ ਮੇਰੇ ਡੈਡੀ ਜੀ ਨੇ ਮਿਹਨਤ ਦੀ ਕਮਾਈ ਨਾਲ ਆਪਣੀ ਫੈਮਿਲੀ ਵਾਸਤੇ ਲਿੱਤੀ ਸੀਗੀ। ਅਤੇ ਇਹ ਚੋਰੀ ਦੁਪਹਿਰੇ ਇੱਕ ਵਜੇ ਇੱਕ ਵੱਜ ਕੇ ਤੇਰ੍ਹਾਂ ਮਿੰਟ ਤੋਂ ਲੈ ਕੇ ਇੱਕ ਵੱਜ ਕੇ ਛੱਬੀ ਮਿੰਟ ਦੇ ਵਿੱਚ ਹੋਈ ਆ, ਜਿਹੜੀ ਕਿ ਅਸੀਂ ਆਪਣੇ ਘਰ ਦੇ ਨੇੜਲੇ ਸਿਕਿਉਰਿਟੀ ਕੈਮਰਿਆਂ ਤੋਂ ਦੇਖਿਆ, ਬਟ ਸਾਨੂੰ ਚੋਰਾਂ ਦਾ ਕੋਈ ਚਿਹਰਾ ਵਗੈਰਾ ਕੁਛ ਪਤਾ ਨਹੀਂ ਲੱਗਿਆ। ਬਟ ਅਸੀਂ ਪਿਛਲੇ ਮਹੀਨੇ ਹੀ ਗੱਡੀ ਦੇ ਸਾਰੇ ਸੈਂਟਰ ਲੋਕ, ਸਾਰੀ ਕੀ, ਸਾਰਾ ਕੁਛ ਲਗਵਾਇਆ ਹੈ ਅਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਗੱਡੀ ਨੂੰ ਲੱਭਣ ਵਿੱਚ ਹੈਲਪ ਕੀਤੀ ਜਾਵੇ। ਅਤੇ ਅਸੀਂ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਚੋਰੀਆਂ ਵੱਧ ਰਹੀਆਂ ਨੇ, ਅਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪੁਲਿਸ ਨੇ ਨਸ਼ਿਆਂ ਵਿਰੁੱਧ ਮਹਿਮੂ ਮੁਹਿੰਮ ਚਲਾਈ ਹੈ, ਤਾਂ ਉਸੇ ਤਰ੍ਹਾਂ ਇਹ ਚੋਰਾਂ ਨੂੰ ਫੜਨ ਪਿੱਛੇ ਵੀ ਮੁਹਿੰਮ ਲ- ਲਗਾਈ ਜਾਵੇ, ਤਾਂ ਕਿ ਲੋਕ ਸਾਰੇ ਸਿਕਿਉਰ ਫੀਲ ਕਰਨ ਅਤੇ ਆਪਣੀ ਚੀਜ਼ਾਂ ਨੂੰ ਜੋ ਵੀ ਉਹ ਮਿਹਨਤ ਦੀ ਕਮਾਈ 'ਤੇ ਲੈਂਦੇ ਹਨ ਅਤੇ ਉਸਦਾ ਮੁੱਲ ਮਾਣ ਸਕਣ।
ਕਿਹੜੀ ਗੱਡੀ ਸੀ ਤੁਹਾਡੀ ਜੀ ਇਹ? ਕਿੰਨਾ ਮਾਡਲ ਸੀ?
ਸਾਡੀ ਗੱਡੀ ਦੋ ਹਜ਼ਾਰ ਦੋ ਮਾਡਲ ਸੀਗੀ, ਜਿੰਨ ਸੀਗੀ ਚਿੱਟੇ ਰੰਗ ਦੀ, ਜਿਸ ਦਾ ਨੰਬਰ ਪੀ ਵੀ ਤੇਰ੍ਹਾਂ ਐਚ ਸੈਵਨ ਨਾਈਨ ਏਟ ਥ੍ਰੀ ਸੀਗਾ, ਜਿਹੜੀ ਕਿ ਪਿਛਲੇ ਵੀਹ ਤਰੀਕ ਨੂੰ ਚੱਕੀ ਗਈ ਹੈ।
ਹੋਰ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਜਿਸ ਤਰ੍ਹਾਂ ਸਮਰਾਲੇ ਸ਼ਹਿਰ ਦੇ ਵਿੱਚ ਚੋਰੀਆਂ ਵੱਧ ਰਹੀਆਂ ਹਨ, ਤੁਸੀਂ ਇਹਨਾਂ ਚੋਰਾਂ 'ਤੇ ਉਹ ਲਾਓ, ਰੋਕ ਲਗਾਓ ਅਤੇ ਇਹਨਾਂ ਨੂੰ ਫੜਨ ਵਿੱਚ ਕੋਸ਼ਿਸ਼ ਕਰਨੀ ਚਾਹੀਦੀ ਹੈ ਤੁਹਾਨੂੰ।
ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਆਪਣੇ ਵਹੀਕਲ ਦੀ ਆਪ ਜ਼ਿੰਮੇਵਾਰੀ ਰੱਖਣੀ ਇਹਨਾਂ ਦਾ ਪਹਿਲੀ ਕਦਮ ਹੀ ਆ। ਤੇ ਜਿਸ ਹਿਸਾਬ ਨਾਲ ਇਹਨਾਂ ਨੇ ਦੋ ਮੋਟਰਸਾਈਕਲ ਬਹਿਲੋਂ ਪਿੰਡ ਤੋਂ ਚੋਰੀ ਹੋਏ ਨੇ, ਦੋ ਹੀ ਸਕੇ ਭਰਾਵਾਂ ਦੇ ਜੀ, ਉਹਨਾਂ ਨੇ ਬੜਾ ਈਜੀ ਰਸਤੇ ਦੇ ਵਿੱਚ ਹੀ ਖੜੇ ਕਰੇ ਹੋਏ ਸੀ ਤੇ ਉਹਦੀ ਰਜਿਸਟ੍ਰੇਸ਼ਨ ਕਰਤੀ ਹੈ। ਅਸੀਂ ਜਲਦੀ ਮਤਲਬ ਪਕੜ ਕਰਾਂਗੇ ਇਹਨਾਂ ਦੇ ਦੋਸ਼ੀਆਂ ਦੀ। ਤੇ ਇਸ ਤੋਂ ਇਲਾਵਾ ਅਸੀਂ ਇੱਕ ਬੰਦਾ ਗ੍ਰਿਫਤਾਰ ਵੀ ਕਰਿਆ ਸਮੇਤ ਮੋਟਰਸਾਈਕਲ ਚੋਰੀ ਦੇ, ਤੇ ਇੱਕ ਇਥੋਂ ਬਾਜ਼ਾਰ ਚੋਂ ਹੋਇਆ ਜੀ, ਅਸੀਂ ਉਹਦੀ ਵੀ ਜਲਦੀ ਤੋਂ ਜਲਦੀ ਉਹਨੂੰ ਗ੍ਰਿਫਤਾਰ ਕਰਨਾ ਕਰਕੇ ਅਹ, ਬ- ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ।
ਕੋਈ CCTV ਫੁਟੇਜ ਵਗੈਰਾ ਵੀ ਆਈ ਹੈ ਸਾਹਮਣੇ?
ਜੀ ਜੀ ਆਈ ਆ ਜੀ, ਉਹ ਅਸੀਂ ਸੀਸੀ ਰਿਪੋਰਟ ਖੰਗਾਲ ਰਹੇ ਹਾਂ ਜੀ, ਵੇਖ ਰਹੇ ਹਾਂ।